ਏ ਫੜਿਆ ਗਿਆ, ਫੜਿਆ ਐਕਸ਼ਨ, ਲਾ ਹੱਲਾ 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 ਹੋ ਗਿਆ।
ਉਹ ਕੁਝ ਹੋਣਾ ਜਿਹੜਾ ਪਿਛਲੇ ਚ ਹੋਇਆ। ਪਹਿਲੀ ਬਾਲ ਸਾਵਣ ਸਾਵਣ, ਉਹ ਸੁਨੀਲ ਦਨੌਤੇ ਵਾਲਾ ਕਿੰਗ ਆ ਹਰੀਆਂ ਬਾਲਾਂ ਦਾ। ਵਾਕਈ ਵਾਕਈ ਇਹ ਲਾਲ ਤੇ ਹਰੀਆਂ ਦੋਨੋਂ ਬਾਲਾਂ ਦਾ ਹੀ ਕਹਿੰਦੇ ਕਿੰਗ ਖਿਡਾਰੀ ਸੀ। ਲਓ ਬਾਲ ਪਾਉਣ ਦੇ ਲਈ ਫੇਰ ਬੱਲੇ।
ਅੱਠ ਤੋਂ ਤਿੰਨ।
ਜ਼ੀਰੋ ਤਿੰਨ। ਚੌਕਾ ਹੀ ਆ, ਚੌਕਾ ਹੀ ਆ। ਨੇ ਇਹਨਾਂ ਦੇ ਸਿਰ ਤੇ ਅਸੀਂ ਇਹਨਾਂ ਕਰਕੇ ਮੇਲੇ ਕਰਾਉਣੇ ਆ। ਇਹਨੇ ਵੀ ਭਰਾ ਕਦੇ ਪੁੱਛ ਰਹੇ ਆ। ਏ ਬੱਲੇ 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 ਕਰਾਉਂਦੇ ਵਾਲਾ ਬੜੇ ਖਿਡਾਰੀ।
ਓਏ
ਤਾੜੀਆਂ ਰੋਕਣੀਆਂ ਨਹੀਂ ਚਾਹੀਦੀਆਂ।
ਜਾਓ ਤਾਂ ਭੱਜ ਕੇ ਜਾ, ਦੁਬਾਰਾ ਕਰਾ ਲਈ।
ਬਾਵੀ ਤੌ ਸਾਹਿਬ ਭੱਟੂ ਚੰਡੀਗੜ੍ਹ ਨੂੰ ਮੇਰੇ ਵੀਰੋ ਸੋਨੇ ਦੀਆਂ ਮੁੰਦੀਆਂ ਦੇ ਕੇ ਅੱਜ ਵੱਡੇ ਪੱਧਰ ਤੇ ਕਹਿੰਦੇ ਮਾਣ ਤੇ ਸਨਮਾਨ।
ਆਪਾਂ ਨੈਕਸਟ ਮੈਚ ਤੋਂ ਕਰਦੇ ਆਂ ਬਾਈ ਸੈਟਿੰਗ ਕੋਈ ਨਾ ਕੋਈ।
ਛੱਕਾ ਨਹੀਂ ਖਾਂਦਾ ਟੀਕ ਵਾਲਿਆ। ਲੋਕੀ ਕਹਿੰਦੇ ਵੀ ਸਪੀਡ ਬੜੀ ਆ, ਲੋਕੀ ਕਹਿੰਦੇ ਵੀ ਟੈਲੈਂਟ ਵਾਲਾ, ਇਹਦਾ ਛੱਕਾ ਮਾਰੇ ਟੀਕ ਵਾਲਿਆ ਫੇਰ। ਏ ਬੱਲੇ। ਉਧਰ ਸਾਡੇ ਦਰਮਿਆਨ ਬਾਈ ਗੌਰਵ ਪੰਡਤ ਜੀ ਨੇ ਆਇਆ, ਬਾਈ ਗੌਰਵ ਪੰਡਤ ਜੀ, ਬਾਈ ਰੋਬਰ ਹੈ ਸਿਮਰਨ ਕਦੇ ਸਿੱਧੂ ਦੀਪ ਨਾਲ ਬਾਈ ਅਨੂਪ ਸਿੰਘ ਐਨ ਭਾਗ ਦੇ ਪੁੱਜੇ ਹੋਏ ਆ ਮਿੱਤਰ ਮੰਡਲੀ ਦੇ ਨਾਲ। ਬੱਲੇ ਬੱਲੇ ਬੱਲੇ, ਪਹਿਲੀ ਤੇ ਰਣ ਦੇ ਚਾਰ। ਸਪਾਰਟਨ ਕਲੱਬ ਮਾਝੇ ਦਾ ਕਪਤਾਨ ਹੈ ਕਿ ਟਾਸ ਕਰੇ ਜੀ।
ਉੱਥੇ ਜਾ।
ਉਹ ਸਿਰਾ ਕਰਾਉਣਾ ਪੈਣਾ।
ਉਹ ਕਰਤਾ ਤੇਰਾ ਮੁਲਖੋ ਟੀਕ ਵਾਲੇ ਨੇ।
ਬਹੁਤ ਬੜਾ ਧੰਨ ਮੋਸਟ welcome ਜੀ ਆਇਆਂ ਆਖਦੇ ਬਾਈ ਦਿਲਾਵਰ ਜੀ, ਕੌਂਸਲਰ ਸਾਹਿਬ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਕਿਤੇ ਚੱਲ ਕੇ ਆਏ ਆ। ਪ੍ਰਿੰਸ ਸਾਡਾ ਵੀ ਟਾਸ ਕਰਾ ਦੇਵੇ ਪ੍ਰਿੰਸ ਭਾਜੀ ਸਾਡੇ। ਹਰਿਆਣੇ ਵਾਲੇ ਛੱਕੇ ਬੱਚੇ ਨਹੀਂ ਚੰਦਰਿਆ। ਏ ਰਾਤ ਹੀ ਰਹਿ ਗਈ। ਆਓ ਸਾਹਮਣੇ ਲੈਫਟੀਆਂ ਤੇ ਜਸ਼ਨੇ ਦੀਆਂ ਬਾਲਾਂ ਪੈ ਰਹੀਆਂ। ਮੁੰਡਾ ਗਿੱਦੜਬਾਹੇ ਵਾਲਾ। ਬੱਲੇ ਬੱਲੇ ਬੱਲੇ।
ਇੱਕੀ ਸੌ ਲੱਗ ਗਏ ਦੋਨੋਂ। ਉਹ ਫੜ
ਭੱਟੇ ਵਾਲਾ ਏ ਲੜ ਗਿਆ, ਲੜ ਗਿਆ, ਲੜ ਗਿਆ, ਪਰ ਸਿੰਗਲ ਹੀ ਆ, ਸਿੰਗਲ ਹੀ ਆ ਟੀਕ ਵਾਲਿਆ। ਓਏ ਅੱਖਾਂ ਕੱਢ ਤੇ ਚਾਰ ਵਾਲਾ ਲੱਕੜ ਵਾਲਾ ਹੋ ਗਿਆ ਤਕੜਾ।
ਹਾਂ ਹਾਂ ਬਾਈ, ਸੈਂਟੀ ਹੈਗਾ।
ਸੱਠ ਚਾਰ ਬਿਆਸੀ ਸੱਠ ਚਾਰ ਸੌ ਬਿਆਸੀ।
ਠਾ ਏ ਠਾ ਜਾਣੇ ਵਾਲਾ ਸਰਕਲ ਤੇ ਖੜਦਾ, ਸਰਕਲ ਤੇ ਖੜਦਾ। ਏ ਬੱਲੇ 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 ਬੱਲੇ, ਇੱਕ ਦੋ ਰਨ ਦੇ ਵਾਧੇ ਦੇ ਨਾਲ ਮਿਲਦੇ ਨੇ ਸਮਾਪਤ। ਆਓ ਜੀ ਫੀਲਡਰ, ਜਲਦੀ ਆ ਜਾਣ। ਕਿੰਨੇ ਬਣ ਗਏ ਜੀ, ਕਿੰਨੇ ਬਣ ਗਏ?
Harvinder Singh, thank you bro.
ਅਨੀ ਰੁੱਤ ਕਹਿੰਦੇ ਬਾਲ ਪਾਉਣ ਦੇ ਲਈ ਤਿਆਰ ਹੈ ਮੇਰੇ ਵੀਰੋ। ਪਹਿਲਾ ਓਵਰ ਪਾਉਣ ਦੇ ਲਈ ਅਨੀ ਰੁੱਤ ਕਹਿੰਦੇ ਤਿਆਰ ਬਰ ਤਿਆਰ ਹੈ। ਸਾਹਮਣੇ ਆਇਆ ਕਹਿੰਦੇ ਜਗਰਾਵਾਂ ਵਾਲਾ ਪ੍ਰਦੀਪ ਅਨੀ ਰੁੱਤ।
ਕਰ ਦੋ, ਕਰ ਦੋ ਬਾਈ, ਪੰਜ ਸੌ ਤੱਕ ਕਰੋ ਇਹ ਚ।
ਏ ਪਹਿਲੀ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ ਪਹਿਲੀ ਤੇ
ਖੜੀ ਹੋ ਗਈ, ਖੜੀ ਖੜੀ। ਓ ਛੱਡਤਾ,
ਉਹ ਛੱਡਤਾ ਮੁਲਕ।
ਓਏ ਛੱਡਤਾ ਕੈਚ।
ਕੁਝ ਕਰਨਾ ਪੈਣਾ ਏ।
ਏ ਫੜਿਆ ਗਿਆ, ਫੜਿਆ, ਐਕਸ਼ਨ ਲਾ, ਹੱਲਾ ਹੱਲਾ ਗੁੱਲਾ ਹੋ ਗਿਆ।
ਸਾਡੀ ਖੇਡ ਕ੍ਰਿਕਟ ਦੀ ਸ਼ਾਨ ਹੈ। ਏ ਬੱਲੇ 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 ਬੱਲੇ, ਰਨ ਕਹਿੰਦੇ ਚਾਰ ਖੇਡਦੇ ਵੀ ਇਹ ਨਹੀਂ ਵੀ ਲਾਸਟ ਬੋਲੀ ਤੇ ਜਾਏ, ਪਹਿਲੀ ਤੇ ਚੜ ਜੇ ਮੁੱਕਾ ਯਾਰ।
ਏ ਬਹੁਤ ਘੈਂਟ ਸ਼ਾਟ ਬਾਈ, ਰਨ ਚਾਰ। ਮੁੰਡੇ ਦੀ ਸਪੀਡ ਚੈੱਕ ਕਰੋ ਬਾਈ ਬਿੱਲੀ ਦੀ।
ਲਓ ਸਾਹਮਣੇ ਬਿੱਲੀ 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 ਬਿੱਲੀ
ਢਾਬਾ ਦਾ ਢਾਬਾ ਦਾ ਫਿੱਟ ਹੋਇਆ ਫਿਰਦਾ।
ਓਏ ਸ਼ਿਲਪਾ ਸ਼ੈਟੀ ਦਾ ਚਹੇਤਾ ਆਇਆ ਹੋਇਆ। ਬਾਹਰ ਕਹਿੰਦੇ ਫੀਲਡ ਫੁੱਲ ਖੇਲਦੀ ਹੈ।
ਓਏ ਫੇਸਬੁੱਕ ਹਿਲਾ ਦੋ ਬਾਈ ਓਏ।
ਢਾਬਾ ਦਾ ਤਾਰੀਫ ਕੀਤੀ ਹੈ, ਛੱਕਾ ਨਹੀਂ ਵੱਜਿਆ। ਏ ਬੱਲੇ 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 ਬੱਲੇ,
ਫੇਸਬੁੱਕ ਤਾਂ ਇੱਕੋ ਬੰਦਾ ਹਿਲਾ ਸਕਦਾ ਹੈ।
ਹੈ ਮੰਨਦਾ ਹੈ ਨਾ।
ਬਾਵੇ ਬਿੱਲੀ, ਬਾਵੇ ਬਿੱਲੀ, ਧੂਰੀ ਵਾਲਾ ਕਹਿੰਦੇ ਤਿਆਰ ਬਰ ਤਿਆਰ ਮੇਰੇ ਮਿੱਤਰੋ। ਏ ਟੀਕ ਵਾਲਾ, ਟੀਕ ਵਾਲਾ
ਉਹ ਉਹ ਕਰ ਗਿਆ ਤੇਰਾ ਮੁਲਖੋ।
ਪਹਿਲੀ ਤੇ
ਓ ਬਾਈ ਕਮੈਂਟ ਕਰਕੇ ਦੱਸੋ ਵੀ ਕਿਹੜੀ ਟੀਮ ਜਿੱਤੂਗੀ।
ਔਰ ਦੂਜੀ ਵਾਰ ਫੇਰ ਧੂਰੀ ਵਾਲਾ
ਵੱਡੇ ਕੱਪਾਂ ਦੀ ਜੇਤੂ ਟੀਮ, ਦੂਜੇ ਪਾਸੇ ਹਰਿਆਣੇ ਵਾਲੇ। ਕਰੋ ਕਮੈਂਟ ਬਾਈ।
ਬੱਲੇ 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 ਬੱਲੇ, ਚੱਲ ਪਿਆ, ਚੱਲ ਪਿਆ, ਚੱਲ ਪਿਆ ਕੰਮ ਠੀਕ ਵਾਲਿਆ।
ਉਹ ਚੱਲ ਪਿਆ।
ਗੱਲਾਂ ਨਹੀਂ ਠੀਕ ਵੇ ਨੱਥੀ ਗਲਾ। ਥੋੜੀ ਜਿਹੀ ਸਪੀਡ ਹੋਰ ਆਵੇ, ਥੋੜੀ ਜਿਹੀ ਸਪੀਡ ਹੋਰ, ਥੋੜੀ ਜਿਹੀ, ਥੋੜੀ ਜਿਹੀ।
ਢਾਬਾ ਵਾਲਾ, ਢਾਬਾ ਵਾਲਾ ਬੰਦ ਕਰਤਾ ਬਾਈ ਓਏ।
ਕਰ ਦੋ, ਕਰ ਦੋ ਮੁਲਕੋ, ਦੋ ਹਜ਼ਾਰ ਕਰ ਦੋ।
ਓਏ ਢਾਬਾ ਵਾਲਾ ਕਹਿੰਦਾ ਪਰ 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 ਕਹਿੰਦਾ ਢਾਬਾ ਵਾਲਾ, ਢਾਬਾ ਵਾਲਾ ਕਿਸੇ ਗੱਲ ਕਰਕੇ ਕਹਿੰਦੇ ਉਹ ਮੈਨੂੰ ਢਾਬਾ ਵਾਲੇ ਛੱਕਾ ਕਰਤਾ। ਦੋਸਤ ਸਿਰਾ।
ਪੱਖਾ ਟੁੱਟ ਫੁੱਟ ਕਰਦੇ ਓਏ। ਏ
ਸਚਿਨ ਹਰਿਆਣਵੀ ਕਹਿੰਦਾ ਦਸ ਹਜ਼ਾਰ ਬੰਦਾ ਇਹ ਦੁਨੀਆ ਖਤਮ ਕਰਨ ਨੂੰ ਫਿਰਦਾ ਹੈ। ਓਏ ਮੋੜਤਾ, ਐਕਸ਼ਨ ਹੋ ਗਏ, ਧੂਰੀ ਵਾਲਾ ਮੋੜਤਾ ਬਾਈ। ਓਏ ਕੌਣ ਆ ਗਿਆ? ਓਏ ਕੌਣ ਆ ਗਿਆ?
ਰਾਵਣ ਇੱਕ ਦੇ ਦੇ ਬਾਈ ਦੋ।
ਹੈਪੀ ਰੀਲਾਂ ਬਣਾਉਣ ਤੇ ਆਇਆ ਹੋਇਆ।
ਪੰਜ ਬਾਕੀ।
ਤੋਤਾ।
ਨਾਲ ਕਰਨਾ ਪੈਣਾ ਤੇਰਾ।
ਇਹ ਬਈ ਹਰਿਆਣੇ ਤੋਂ ਬੁਲਾਇਆ ਅੰਪਾਇਰ।
ਸਿੰਘ ਦੇ ਇਲਾਕੇ ਤੋਂ ਆਏ।
ਓਏ ਐਕਸ਼ਨ, ਓਏ ਐਕਸ਼ਨ।
ਹੋ ਗਿਆ। ਮੈਨੂੰ ਤੇ ਐ ਲੱਗਦਾ ਜਿਹੜੇ ਹਿਸਾਬ ਨਾਲ ਬਲ ਰਹੇ ਹੋਏ ਆ, ਕਈ ਮੈਚਾਂ 'ਚ ਸੱਠ ਨਹੀਂ ਬਣਨੇ। ਇੱਕ ਹੋਰ, ਇੱਕ ਹੋਰ, ਸਾਹਮਣਾ ਸਾਹਮਣਾ ਸਾਹਮਣਾ।
ਵੱਡਾ ਕਲੱਬ ਬਈ ਚੱਕਰਾਂ ਚ ਪਾਤਾ ਅੱਜ।
ਕੁਝ ਪਹਿਲਾਂ ਚਲੇ ਗਏ ਸਾਦਾ, ਕੁਝ ਦਰਸ਼ਕ ਹੋਰ ਹਿੱਲ ਚੱਲੇ, ਕੋਈ ਕੁਝ ਪਹਿਲਾਂ ਚਲੇ ਗਏ।